ਮੇਰੇ ਦਰਸ਼ਕ, ਪਿਆਰ ਕਰਨ ਵਾਲੇ ਮੇਰੇ ਵੀਰ ਭਰਾ, ਬਹੁਤ ਗਰਮੀ ਦੇ ਵਿੱਚ ਫਰਸ਼ ਪੈ ਰਹੀ ਹੈ। ਸਰਦਾਰ ਜੋਗ ਸਿੰਘ ਪਿੰਡੋਂ ਫਰਸ਼ ਪਾਉਣ ਡਿਆ, ਵੇਖੋ।
ਪਿੰਡ ਭੂਰਾ।
ਭੂਰਾ ਕਰੀਮਪੁਰਾ ਪਿੰਡ ਆ ਜੀ। ਜੇ ਕਿਸੇ ਮੇਰੇ ਵੀਰ ਭਰਾ ਨੇ ਮਿਸਤਰੀ ਦੀ ਲੋੜ ਹੋਵੇ, ਆਵਾਜ਼ ਮਾਰ ਕੇ ਲਿਜਾ ਸਕਦਾ ਜੀ।
ਆਵਾਜ਼ ਮਾਰ ਕੇ,
ਤੇ ਫੀਸ ਇਹਦੀ ਜਿਹੜੀ ਆ 500 ਰੁਪਈਆ ਲੈਂਦਾ ਜੀ। ਫਰਸ਼ ਇਹੋ ਹੀ ਟੌਪ ਦੀ ਨਾਲ ਪਊ। ਨਾਲ ਇੱਕ ਵੀਰ ਉਹ ਰੱਖਿਆ ਇਹਨੇ ਬਾਬਾ। ਇਹ ਆ ਵੇਖੋ ਜੀ, ਆਹ ਨਾਲ ਆ ਬਾਬਾ ਜੀ ਹੈ। ਬਾਬਾ ਜੀ, ਕਿੱਦਾਂ ਦਾ ਕੰਮ ਹੈ ਜੀ? ਆ ਵਧੀਆ ਚੱਲਣ ਡਿਆ?
ਵਧੀਆ, ਵਧੀਆ ਕੰਮ ਹੋ ਰਿਹਾ।
ਬਹੁਤ ਵਧੀਆ ਕੰਮ ਹੈ। ਹਾਂਜੀ, ਤੁਸੀਂ ਸੋਹਣਾ ਕੰਮ ਕਰਦੇ ਆ ਨਾ ਜੀ। ਹਾਂ, ਤੁਹਾਡੀ ਇਸ ਗੱਲੋਂ ਸਿਫਤ ਆ ਜੀ। ਵੇਖੋ, ਮਾਲ ਰਲਿਆ ਪਿਆ ਜੀ। ਤੇ ਮੇਰੇ ਜਿੰਨੇ ਚਾਹਣ ਵਾਲੇ ਵੀਰ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੱਬ ਕੇ, ਤੇ ਗਾਂਹ ਦੇ ਗਾਂਹ ਟਪਾ ਦਿਓ, ਜਿੱਥੋਂ ਤੱਕ ਤੁਹਾਡੇ ਕੋਲੋਂ ਇਲਾਕਾ ਕੋਈ ਨਾ ਰਵੇ ਪੰਜਾਬ 'ਚ। ਤੇ ਮੇਰੇ ਵੀਰੋ, ਮਾੜਾ ਜਿਹਾ ਵੀਰ ਜੀ ਤਾਂਹ ਮੂੰਹ ਕਰਨਾ, ਸਰਦਾਰ ਜੀ, ਫੱਟੇ ਪਰਨਾ ਤਾਂਹ ਮੂੰਹ ਕਰਨਾ। ਆਵੇ ਜੀ, ਇੱਕੋ ਮਿੰਟ, ਉਹ ਜੀ ਗਰਮਾਲਾ ਫੇਰ ਰਿਹਾ।
ਹਾਂਜੀ ਹਾਂਜੀ।
ਮਤਲਬ ਫਰਸ਼ ਕਿਵੇਂ ਦੀ ਪੈ ਰਹੀ ਜੀ?
ਵੇਖੋ ਜੀ, ਬਹੁਤ ਵਧੀਆ ਪਾ ਰਹੇ।
ਫਰਸ਼ ਜੀ ਬਹੁਤ ਵਧੀਆ ਪਾ ਰਹੇ। ਇਹਦਾ ਆਪਦਾ ਨਾਂ ਜੀ ਦੱਸ ਦਿਓ ਜੀ, ਸਰਦਾਰ ਜੋਗ ਸਿੰਘ।
ਜੋਗਾ ਸਿੰਘ, ਪਿੰਡ ਨਵਾਂ ਭੂਰਾ।
ਨਵਾਂ ਭੂਰਾ ਜੀ। ਨਾਲ ਇਹ ਵਪਾਰ ਦਾ ਕੰਮ ਵੀ ਕਰਦਾ ਡੰਗਰਾਂ ਦਾ। ਅੱਜ ਇਹਦਾ ਟਾਈਮ ਨਿਕਲਿਆ ਤੇ ਮੈਂ ਟਾਈਮ ਚੋਂ ਟਾਈਮ ਕੱਢ ਕੇ ਆਇਆ ਜੀ ਫਰਸ਼ ਪਾਉਣ। ਉਹ ਤਾਂ ਇਹਨੇ 700 ਰੁਪਈਆ ਫੀਸ ਰੱਖੀ, ਚਲੋ ਆਪਣੇ ਕਰਕੇ ਤੁਹਾਡੇ ਤੋਂ 500 ਲੈ ਲਿਆ ਕਰੂਗਾ। ਤੇ ਨਾਲ ਆਹ ਵੀਰ ਇੱਕ ਰੱਖਿਆ ਬਾਬਾ ਇਹਨੇ ਪੱਕਾ ਨਾਲ। ਤੇ ਤੁਹਾਡੀ ਫਰਸ਼ ਪਊ ਇਹੋ ਜਿਹੀ, ਇਹ ਮਿਸਤਰੀ ਵੀ ਨਹੀਂ ਇਹੋ ਜਿਹਾ ਕੋਈ ਪਾ ਸਕਦਾ ਭਲਾ ਲਾ ਕੇ, ਨਾ ਇਹਨੇ ਜਾਚ ਸਿੱਖੀ ਜੋ ਕਿਸੇ ਤੋਂ। ਤੇ ਇਹਨੂੰ 70 ਸਾਲ ਇਹਦੀ ਉਮਰ, 71 72 ਹੋ ਚੱਲੀ ਆ, ਤੇ ਕਿਸੇ ਮਿਸਤਰੀ ਤੋਂ ਜਾਚ ਨਹੀਂ ਸਿੱਖੀ ਇਹਨੇ, ਆਪਣੇ ਆਪ ਇਹਨੇ ਕੰਮ ਕੀਤਾ ਹੈ। ਦਿਮਾਗ ਇਹਨੇ ਆਪਦਾ ਵਰਤਿਆ ਜੀ। ਵੇਖੋ ਮੇਰੇ ਵੀਰ ਚਾਹਣ ਵਾਲਿਓ, ਬਹੁਤ ਬਹੁਤ ਤੁਹਾਡਾ ਧੰਨਵਾਦ ਵੀਡੀਓ ਨੂੰ ਪਿਆਰ ਕਰਨ ਵਾਲਿਓ। ਤੁਹਾਨੂੰ ਲਾਈਵ ਵੀਡੀਓ ਵਿਖਾਵਾਂਗੇ ਕਿਸੇ ਦਿਨ। ਹਜੇ ਫਰਸ਼ ਡੰਗਰਾਂ ਦੇ ਅਰਲੇ ਜੀ ਪਾਉਣੀ ਆ, ਪਰਲੇ ਬੰਨੇ ਬਰਾਂਡਾ ਪਲਸਤਰ ਕਰਨਾ ਜੀ ਇਹਨੇ ਆੜਾ ਤੋੜ, ਫੇਰ ਇਹਦਾ ਟਾਈਮ ਨਿਕਲੂਗਾ ਜੀ। ਜੇ ਕਿਸੇ ਦਰਸ਼ਕ ਨੇ ਪਹਿਲਾਂ ਪਾਉਣੀ, ਚਲੋ ਕੋਈ ਗੱਲ ਨਹੀਂ, ਪਵਾ ਦਾਂਗੇ ਆ ਕੇ।